ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 3 ਅਗਸਤ 1492 ਨੂੰ ਸਪੇਨ ਦੀ ਪਾਲੋਸ ਬੰਦਰਗਾਹ ਤੋਂ ਤਿੰਨ ਵੱਡੇ ਜਹਾਜ਼ਾਂ ਦੀ ਇੱਕ ਸ਼ਾਨਦਾਰ ਯਾਤਰਾ ਦੀ ਸ਼ੁਰੂਆਤ ਹੋਈ। ਇਹਨਾਂ ਜਹਾਜ਼ਾਂ ਦੀ ਅਗਵਾਈ ਕਰ ਰਹੇ ਸਨ ਦਾ Christopher Columbus. ਇਹ ਹੈ ਤਾਂ ਦੁਨੀਆ ਦੇ ਕੰਟਰੋਵਰਸ਼ੀਅਲ ਲੋਕਾਂ ਦੇ ਵਿੱਚੋਂ ਇੱਕ, ਜਿੱਥੇ ਇੱਕ ਤਰਫ ਖਾਸ ਕਰਕੇ ਯੂਰਪੀਅਨ ਲੋਕ ਕੋਲੰਬਸ ਨੂੰ ਇੱਕ ਦਲੇਰ ਖੋਜੀ ਵਜੋਂ ਦੇਖਦੇ ਨੇ, ਉੱਥੇ ਹੀ ਦੂਜੇ ਪਾਸੇ ਇਹਨਾਂ ਦੀ ਖੋਜ ਨੂੰ ਕ੍ਰਿਟਿਸਾਈਜ਼ ਵੀ ਕੀਤਾ ਜਾਂਦਾ ਹੈ ਕਿ ਕਿਵੇਂ ਪਹਿਲਾਂ ਸਪੇਨ ਨੇ ਸਾਊਥ ਅਮਰੀਕਾ ਨੂੰ ਕੋਲੋਨਾਈਜ਼ ਕਰਨਾ ਸ਼ੁਰੂ ਕੀਤਾ ਅਤੇ ਫਿਰ ਬ੍ਰਿਟੇਨ ਅਤੇ ਫਰਾਂਸ ਨੇ ਵੀ ਨਾਰਥ ਅਮਰੀਕਾ ਨੂੰ ਕੋਲੋਨਾਈਜ਼ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਬਾਅਦ ਵਿੱਚ ਆਉਣ ਵਾਲੇ ਸਾਲਾਂ ਦੇ ਵਿੱਚ ਅਮਰੀਕਾ ਦੇ ਨੇਟਿਵ ਲੋਕਾਂ ਦੀ ਪਾਪੂਲੇਸ਼ਨ ਬਿਲਕੁਲ ਖਤਮ ਹੋ ਗਈ। ਕੀ Christopher Columbus ਇੱਕ ਹੀਰੋ ਸੀ ਜਿਸ ਨੇ ਸਮੁੰਦਰ ਰਾਹੀਂ ਨਵੇਂ ਰਸਤਿਆਂ ਦੀ ਖੋਜ ਕਰਨ ਦੀ ਹਿੰਮਤ ਕੀਤੀ, ਜਾਂ ਫਿਰ ਨੇਟਿਵ ਅਮਰੀਕਨ ਲੋਕਾਂ ਲਈ ਇੱਕ ਵਿਲਨ ਜਿਸ ਦੀ ਖੋਜ ਨੇਟਿਵ ਅਮਰੀਕਨ ਲੋਕਾਂ ਦੇ ਪਤਨ ਦਾ ਕਾਰਨ ਬਣ ਗਈ? ਆਖਿਰ ਕੀ ਹੈ ਸੱਚਾਈ? ਆਓ ਜਾਣਦੇ ਹਾਂ Christopher Columbus ਦੀ ਪੂਰੀ ਕਹਾਣੀ। Christopher Columbus ਦਾ ਮੁੱਢਲਾ ਜੀਵਨ ਅਸਪਸ਼ਟ ਹੈ, ਪਰ ਫਿਰ ਵੀ ਬਹੁਤੇ ਵਿਦਵਾਨਾਂ ਦਾ ਕਹਿਣਾ ਹੈ ਕਿ Christopher Columbus ਦਾ ਜਨਮ 25 ਅਗਸਤ ਅਤੇ 31 ਅਕਤੂਬਰ 1451 ਦੇ ਦਰਮਿਆਨ ਇਟਲੀ ਦੇ ਇੱਕ ਜਨੋਆ ਨਾਮ ਦੇ ਸ਼ਹਿਰ ਵਿੱਚ ਹੋਇਆ। ਨਕਸ਼ੇ ਵਿੱਚ ਦੇਖੋ ਇਸ ਸ਼ਹਿਰ ਨੂੰ, ਜਿਸ ਨੂੰ ਕਿ ਇਟਲੀ ਦੇ ਵੱਡੇ ਸ਼ਹਿਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਉਂਝ ਇਹ ਉਹੀ ਸ਼ਹਿਰ ਆ ਜਿੱਥੋਂ ਦੀ ਪੈਸਟੋ ਸੌਸ ਬਹੁਤ ਮਸ਼ਹੂਰ ਹੈ। 12ਵੀਂ ਅਤੇ 15ਵੀਂ ਸਦੀ ਤੱਕ ਦਾ ਜੋ ਸਮਾਂ ਸੀ, ਉਸ ਸਮੇਂ ਜਨੋਆ ਸਿਰਫ ਇੱਕ ਸ਼ਹਿਰ ਹੀ ਨਹੀਂ ਬਲਕਿ ਇੱਕ ਗਲੋਬਲ ਪਾਵਰ ਹਾਊਸ ਸੀ। ਜਨੋਆ ਨੇ ਲਗਭਗ 7 ਸਦੀਆਂ ਤੱਕ ਸਭ ਤੋਂ ਵੱਡੇ ਸਮੁੰਦਰੀ ਰਾਜਾਂ ਦੇ ਵਿੱਚੋਂ ਇੱਕ ਦਾ ਰਿਪਬਲਿਕ ਆਫ ਜੈਨੋਆ ਦੀ ਰਾਜਧਾਨੀ ਵਜੋਂ ਰਾਜ ਕੀਤਾ। ਦਾ ਰਿਪਬਲਿਕ ਆਫ ਜੈਨੋਆ ਜੋ ਅੱਜ ਦੇ ਸਮੇਂ ਐਗਜ਼ਿਸਟ ਤਾਂ ਨਹੀਂ ਕਰਦਾ, ਪਰ ਕਈ ਸਾਰੀ ਟੈਰੀਟਰੀਜ਼ ਜੋ ਅੱਜ ਇਟਲੀ ਅਤੇ ਗ੍ਰੀਸ ਦੇ ਹਿੱਸੇ ਨੇ, ਉਹ ਕਿਸੇ ਸਮੇਂ ਇਸ ਦੇਸ਼ ਦੇ ਹਿੱਸੇ ਹੁੰਦੀਆਂ ਸੀ ਤੇ ਇਸ ਦੇਸ਼ ਦਾ ਫਲੈਗ ਕੁਝ ਇਸ ਤਰ੍ਹਾਂ ਦਿਸਦਾ ਸੀ। ਇੱਕ ਤੋਂ ਬਾਅਦ ਦੂਜੀ ਖੋਜ ਨਾਲ ਨਵੇਂ ਸੰਸਾਰ ਵਿੱਚ ਸ਼ਾਮਲ ਹੁੰਦਾ ਯੂਰਪ ਹਾਲੇ ਇਹ ਨਹੀਂ ਜਾਣਦਾ ਸੀ ਕਿ ਵੱਡੇ ਸਾਗਰਾਂ ਤੋਂ ਪਰੇ ਵੀ ਕੋਈ ਦੁਨੀਆ ਵਸਦੀ ਹੈ, ਅਤੇ ਕੋਲੰਬਸ ਉਸ ਯੁੱਗ ਦੀ ਪੈਦਾਵਾਰ ਹੈ ਜਦੋਂ ਧਰਤੀ ਦੇ ਚਪਟੀ ਹੋਣ ਦੀ ਮਿੱਥ ਟੁੱਟ ਰਹੀ ਸੀ। ਬਹੁਤ ਸਾਰੀਆਂ ਯਾਤਰਾਵਾਂ ਕੀਤੀਆਂ ਗਈਆਂ ਵੱਖ-ਵੱਖ ਨੈਵੀਗੇਟਰਾਂ ਦੁਆਰਾ। ਇਸ ਵਿੱਚ ਪੁਰਤਗਾਲ ਸਭ ਤੋਂ ਪਹਿਲਾਂ ਸੀ ਜੋ ਇਹਨਾਂ ਯਾਤਰਾਵਾਂ ਨੂੰ ਸਪਾਂਸਰ ਕਰ ਰਿਹਾ ਸੀ। ਫਿਰ ਸਪੇਨ, ਇੰਗਲੈਂਡ ਅਤੇ ਫਰਾਂਸ ਨੇ ਵੀ ਇਸ ਖੇਤਰ ਵਿੱਚ ਆਪਣਾ ਹਿੱਸਾ ਜੋੜਿਆ। ਜ਼ਿਆਦਾਤਰ ਉਹ ਸਮੁੰਦਰੀ ਰਸਤਿਆਂ ਰਾਹੀਂ ਭਾਰਤ ਅਤੇ ਚੀਨ ਪਹੁੰਚਣਾ ਚਾਹੁੰਦੇ ਸੀ ਤਾਂ ਕਿ ਉਹ ਭਾਰਤ ਅਤੇ ਚੀਨ ਨਾਲ ਵਪਾਰ ਕਰ ਸਕਣ। ਨਕਸ਼ੇ 'ਚ ਦੇਖੋ, ਇਹ ਸੀ ਸ਼ਕਤੀਸ਼ਾਲੀ ਰੋਮਨ ਐਮਪਾਇਰ, ਜਿਸ ਨੇ ਯੂਰਪ, ਉੱਤਰੀ ਅਫਰੀਕਾ ਅਤੇ ਮਿਡਲ ਈਸਟ ਦੇ ਬਹੁਤ ਸਾਰੇ ਹਿੱਸੇ ਨੂੰ ਕਵਰ ਕੀਤਾ ਹੋਇਆ ਸੀ, ਅਤੇ ਇਸ ਤੋਂ ਬਾਅਦ ਇਸ ਦਾ ਪੂਰਬੀ ਉੱਤਰਾਧਿਕਾਰੀ ਬਿਜ਼ੈਂਟੀਨ ਐਮਪਾਇਰ 330 ਈਸਵੀ ਤੋਂ ਲੈ ਕੇ 1453 ਈਸਵੀ ਤੱਕ ਨਵੀਨਤਾ ਤੇ ਤਾਕਤ ਦਾ ਪ੍ਰਤੀਕ ਬਣਿਆ ਰਿਹਾ। ਕੌਂਸਟੈਂਟੀਨੋਪਲ, ਜਿਸ ਨੇ ਕਿ ਲਗਭਗ 1 ਸਾਲ ਦੇ ਲੰਮੇ ਸਮੇਂ ਤੱਕ ਬਿਜ਼ੈਂਟੀਨ ਐਮਪਾਇਰ ਦੀ ਰਾਜਧਾਨੀ ਵਜੋਂ ਰਾਜ ਕੀਤਾ ਅਤੇ ਬਿਜ਼ੈਂਟੀਨ ਐਮਪਾਇਰ ਦੇ ਵਪਾਰ ਦਾ ਕੇਂਦਰ ਬਣਿਆ ਰਿਹਾ। ਕੌਂਸਟੈਂਟੀਨੋਪਲ ਮਸ਼ਹੂਰ Silk road ਰਾਹੀਂ ਯੂਰਪ ਨੂੰ ਏਸ਼ੀਆ ਦੀ ਦੌਲਤ ਨਾਲ ਜੋੜਦਾ ਸੀ। ਪਰ Silk road ਅਤੇ ਬਿਜ਼ੈਂਟੀਨ ਐਮਪਾਇਰ ਦੀ ਕਹਾਣੀ ਵਿੱਚ ਵੱਡਾ ਬਦਲਾਅ ਉਸ ਸਮੇਂ ਆਇਆ ਜਦੋਂ ਓਟੋਮਨ ਐਮਪਾਇਰ ਦੀ ਸਥਾਪਨਾ ਹੋਈ। 1299 ਈਸਵੀ ਦੇ ਵਿੱਚ ਇੱਕ ਛੋਟੇ ਰਾਜਪੂਤੀ ਰੂਪ ਵਿੱਚ ਸ਼ੁਰੂ ਹੋ ਕੇ ਓਟੋਮਨ ਬਹੁਤ ਤੇਜ਼ੀ ਨਾਲ ਫੈਲਣ ਲੱਗੇ ਅਤੇ ਇੱਕ ਬਹੁਤ ਵੱਡੀ ਤਾਕਤ ਬਣ ਗਏ। 1453 ਈਸਵੀ ਦੇ ਵਿੱਚ ਉਹਨਾਂ ਨੇ ਕੌਂਸਟੈਂਟੀਨੋਪਲ ਨੂੰ ਜਿੱਤ ਲਿਆ। ਇਸ ਨਾਲ ਬਿਜ਼ੈਂਟੀਨ ਐਮਪਾਇਰ ਦਾ ਅੰਤ ਹੋ ਗਿਆ। ਓਟੋਮਨ ਐਮਪਾਇਰ ਨੇ ਯੂਰਪ ਦੇ ਲਗਭਗ ਇੱਕ ਤਿਹਾਈ ਹਿੱਸੇ ਤੇ ਕਬਜ਼ਾ ਕਰ ਲਿਆ ਸੀ। ਫਿਰ ਪੂਰਾ ਉੱਤਰੀ ਅਫਰੀਕਾ, ਪੂਰਾ ਮਿਡਲ ਈਸਟ, ਉਸ ਤੋਂ ਅੱਗੇ ਈਰਾਨ ਦੀ ਖਾੜੀ ਅਤੇ ਨਾਲ ਹੀ ਸਾਊਥ ਈਸਟ ਏਸ਼ੀਆ ਦੇ ਕੁਝ ਹਿੱਸੇ ਓਟੋਮੈਨ ਐਮਪਾਇਰ ਦੇ ਕਬਜ਼ੇ ਵਿੱਚ ਆ ਗਏ। ਓਟੋਮਨ ਐਮਪਾਇਰ ਵੱਲੋਂ ਯੂਰਪੀ ਵਪਾਰੀਆਂ ਤੇ ਭਾਰੀ ਟੈਕਸ ਅਤੇ ਪਾਬੰਦੀਆਂ ਲਗਾ ਦਿੱਤੀਆਂ ਗਈਆਂ। ਜੋ Silk road ਯੂਰਪ ਅਤੇ ਏਸ਼ੀਆ ਦੇ ਵਪਾਰ ਦਾ ਮੁੱਖ ਰਸਤਾ ਸੀ, ਉਹ ਹੁਣ ਯੂਰਪ ਦੇ ਕਿਸੇ ਕੰਮ ਦਾ ਨਹੀਂ ਸੀ। ਇਸੇ ਲਈ ਸਪੇਨ, ਬ੍ਰਿਟੇਨ ਅਤੇ ਫਰਾਂਸ ਸਮੁੰਦਰੀ ਰਸਤਿਆਂ ਰਾਹੀਂ ਭਾਰਤ ਅਤੇ ਚੀਨ ਪਹੁੰਚਣਾ ਚਾਹੁੰਦੇ ਸੀ। ਸਮੁੰਦਰੀ ਯਾਤਰਾਵਾਂ ਦੇ ਸ਼ੌਕੀਨ ਕੋਲੰਬਸ ਨੂੰ ਇਹ ਗੱਲ ਸਮਝ ਆ ਗਈ ਸੀ ਕਿ ਯੂਰਪ ਦੇ ਸਭ ਰਾਜੇ ਮਹਾਰਾਜੇ ਭਾਰਤ ਅਤੇ ਚੀਨ ਪਹੁੰਚਣ ਦੇ ਲਈ ਸਮੁੰਦਰੀ ਰਸਤਾ ਖੋਜਣ ਦੀ ਕੋਸ਼ਿਸ਼ਾਂ ਕਰ ਰਹੇ ਨੇ। 1474 ਦੇ ਵਿੱਚ ਕੋਲੰਬਸ ਨੂੰ ਯੂਨਾਨ ਦੇ ਇੱਕ ਸਮੁੰਦਰੀ ਜਹਾਜ਼ ਵਿੱਚ ਨੌਕਰੀ ਮਿਲ ਗਈ। ਇਸੇ ਵਰੇ ਹੀ ਕੋਲੰਬਸ ਦਾ ਜਹਾਜ਼ ਇੰਗਲੈਂਡ ਜਾ ਰਿਹਾ ਸੀ ਤਾਂ ਪੁਰਤਗਾਲ ਦੇ ਨੇੜੇ ਉਸ ਦੇ ਜਹਾਜ਼ ਉੱਤੇ ਸਮੁੰਦਰੀ ਡਾਕੂਆਂ ਨੇ ਹਮਲਾ ਕਰ ਦਿੱਤਾ। ਆਪਸੀ ਲੜਾਈ ਦੇ ਵਿੱਚ ਜਹਾਜ਼ ਨੂੰ ਅੱਗ ਲੱਗ ਗਈ ਅਤੇ ਕੋਲੰਬਸ ਕਿਵੇਂ ਨਾ ਕਿਵੇਂ ਕਰਕੇ ਬਚ ਗਿਆ ਅਤੇ ਪੁਰਤਗਾਲ ਦੀ ਬੰਦਰਗਾਹ ਕੈਂਪ ਸੈਂਟ ਤੱਕ ਪਹੁੰਚ ਗਿਆ। ਇੱਥੇ ਕੋਲੰਬਸ ਕਾਫੀ ਸਮਾਂ ਰਿਹਾ ਅਤੇ ਉਸ ਨੂੰ ਪਤਾ ਲੱਗਿਆ ਕਿ ਪੁਰਤਗਾਲ ਵੀ ਭਾਰਤ ਪਹੁੰਚਣ ਲਈ ਸਮੁੰਦਰੀ ਰਸਤਿਆਂ ਦੀ khoj ਕਰ ਰਿਹਾ ਹੈ। ਇੱਕ ਦਿਨ ਉਹ ਹੌਸਲੇ ਨਾਲ ਪੁਰਤਗਾਲ ਦੇ ਰਾਜੇ ਜੌਨ ਦੂਜੇ ਕੋਲੇ ਆਪਣੀ ਯੋਜਨਾ ਦਾ ਖਾਕਾ ਪੇਸ਼ ਕਰਨ ਲਈ ਪਹੁੰਚ ਗਿਆ, ਪਰ ਅਫਸੋਸ ਕਿ ਉਸ ਦੀ ਯੋਜਨਾ ਨੂੰ ਇੱਕ ਫਾਲਤੂ ਖਿਆਲ ਕਰਾਰ ਦਿੱਤਾ ਗਿਆ। ਕੋਲੰਬਸ ਪੁਰਤਗਾਲ ਛੱਡ ਕੇ ਸਪੇਨ ਵਾਪਸ ਆ ਗਿਆ। ਸਪੇਨ ਵਿੱਚ ਉਹਨੇ ਦੇਖਿਆ ਕਿ ਇੱਥੋਂ ਦੇ ਲੋਕ ਸਮੁੰਦਰੀ ਯਾਤਰਾਵਾਂ ਦੇ ਵਿੱਚ ਰੁਚੀ ਰੱਖਦੇ ਨੇ ਅਤੇ ਸਪੇਨ ਦਾ ਦਰਬਾਰ ਵੀ ਉਸ ਦੀਆਂ ਗੱਲਾਂ ਨੂੰ ਸੁਣਨ ਲਈ ਤਿਆਰ ਸੀ। ਸਮੁੰਦਰੀ ਲਹਿਰਾਂ ਨਾਲ ਮੱਥਾ ਲਾਉਣ ਵਾਲੇ ਜਹਾਜ਼ੀਆਂ ਨਾਲ ਸਰਮਾਏਦਾਰ ਮੁਲਕਾਂ ਦੀਆਂ ਸਰਕਾਰਾਂ ਚੋਖੀ ਸੌਦੇਬਾਜ਼ੀ ਕਰਦੀਆਂ ਸਨ, ਕਿਉਂਕਿ ਕੁਦਰਤੀ ਖਜ਼ਾਨਿਆਂ ਨਾਲ ਭਰਪੂਰ ਧਰਤੀਆਂ ਦੇ ਵੱਧ ਤੋਂ ਵੱਧ ਖੇਤਰਾਂ ਉੱਤੇ ਕਾਬਜ਼ ਹੋਣ ਦੀ ਦੌੜ ਦੇ ਵਿੱਚ ਕੋਈ ਵੀ ਪਿੱਛੇ ਨਹੀਂ ਸੀ ਰਹਿਣਾ ਚਾਹੁੰਦਾ। ਸੋ ਕੋਲੰਬਸ ਦੀ ਮੁਹਿੰਮ ਸਪੇਨ ਦੇ ਪੂੰਜੀਪਤੀਆਂ ਦੁਆਰਾ ਸਪਾਂਸਰ ਕੀਤੀ ਹੋਈ ਸੀ। ਸ਼ੁਰੂ ਵਿੱਚ ਕੋਲੰਬਸ ਦੇ ਪ੍ਰਪੋਜ਼ਲ ਨੂੰ ਰੱਦ ਕਰ ਦਿੱਤਾ ਗਿਆ ਸੀ, ਪਰ ਮਹਾਰਾਣੀ ਇਜ਼ਾਬੇਲਾ ਨੇ ਇਸ ਤੇ ਮੁੜ ਵਿਚਾਰ ਕਰਨ ਲਈ ਫਿਲਾਸਫਰਸ ਅਤੇ ਐਸਟ੍ਰੋਲੋਜੀ ਦੇ ਮਾਹਿਰਾਂ ਨਾਲ ਇੱਕ ਮੀਟਿੰਗ ਦੀ ਮੰਗ ਕੀਤੀ। ਹਾਲਾਂਕਿ ਇਹਨਾਂ ਵਿੱਚੋਂ ਬਹੁਤੇ ਸੋਚਦੇ ਸੀ ਕਿ ਕੋਲੰਬਸ ਦੀਆਂ ਕੈਲਕੂਲੇਸ਼ਨਸ ਗਲਤ ਨੇ, ਪਰ ਕੁਝ ਸਲਾਹਕਾਰਾਂ ਦਾ ਮੰਨਣਾ ਸੀ ਕਿ ਜੇਕਰ ਕੋਲੰਬਸ ਦੀ ਇਹ ਯਾਤਰਾ ਸਫਲ ਨਾ ਹੋਈ ਤਾਂ ਸਾਨੂੰ ਕੋਈ ਬਹੁਤਾ ਨੁਕਸਾਨ ਨਹੀਂ ਹੋਣਾ, ਪਰ ਜੇਕਰ ਇਹ ਯਾਤਰਾ ਸਫਲ ਹੋ ਜਾਂਦੀ ਹੈ ਤਾਂ ਇਨਾਮ ਬਹੁਤ ਵਧੀਆ ਹੋ ਸਕਦੇ ਨੇ। ਆਖਿਰਕਾਰ 17 ਅਪ੍ਰੈਲ 1492 ਨੂੰ ਕੋਲੰਬਸ ਦੇ ਪ੍ਰਪੋਜ਼ਲ ਨੂੰ ਸਵੀਕਾਰ ਕਰ ਲਿਆ ਗਿਆ ਅਤੇ ਇੱਕ ਐਗਰੀਮੈਂਟ ਤੇ ਸਾਈਨ ਕੀਤੇ ਗਏ, ਜਿਸ ਤੇ ਲਿਖਿਆ ਸੀ ਕਿ ਜਿਹੜਾ ਵੀ ਧਨ ਦੌਲਤ ਕੋਲੰਬਸ ਆਪਣੀ ਯਾਤਰਾ ਦੌਰਾਨ ਲੈ ਕੇ ਆਏਗਾ, ਉਸ ਵਿੱਚੋਂ 10ਵਾਂ ਹਿੱਸਾ ਕੋਲੰਬਸ ਦਾ ਹੋਵੇਗਾ ਅਤੇ ਜਿੰਨਾ ਧਰਤੀਆਂ ਦੀ ਉਹ khoj ਕਰੇਗਾ, ਉੱਥੋਂ ਦਾ ਉਸ ਨੂੰ ਗਵਰਨਰ ਐਲਾਨਿਆ ਜਾਵੇਗਾ ਅਤੇ ਵਾਪਸ ਆਉਣ ਤੇ ਉਸ ਨੂੰ ਐਡਮਿਰਲ ਖਿਤਾਬ ਦੇ ਨਾਲ ਵੀ ਨਿਵਾਜਿਆ ਜਾਵੇਗਾ। ਆਖਿਰਕਾਰ 3 ਅਗਸਤ 1492 ਨੂੰ ਸਪੇਨ ਦੀ ਪਾਲੋਸ ਬੰਦਰਗਾਹ ਤੋਂ ਇਸ ਯਾਤਰਾ ਦੀ ਸ਼ੁਰੂਆਤ ਹੋਈ। ਇਸ ਬੇੜੇ ਵਿੱਚ ਤਿੰਨ ਜਹਾਜ਼ ਸਨ: ਸ਼ਾਂਤਾ ਮਾਰੀਆ, ਨਿਨਾ ਅਤੇ ਪੈਂਟਾ। ਐਟਲਾਂਟਿਕ ਸਾਗਰ ਦੀਆਂ ਲਹਿਰਾਂ, ਮੌਸਮੀ ਤਬਦੀਲੀਆਂ, ਖਾਣ ਪੀਣ ਦੀ ਘਾਟ ਅਤੇ ਜਹਾਜ਼ੀਆਂ ਦੀਆਂ ਮੌਤਾਂ ਨੇ ਕੋਲੰਬਸ ਦੀ ਇਸ ਯਾਤਰਾ ਨੂੰ ਬਹੁਤ ਹੀ ਔਖਾ ਬਣਾ ਦਿੱਤਾ ਸੀ। ਰਸਤੇ ਵਿੱਚ ਕੋਲੰਬਸ ਦੀਆਂ ਕਠੋਰ ਨੀਤੀਆਂ ਦੇ ਕਾਰਨ ਉਸਦੇ ਸਾਥੀਆਂ ਵਿੱਚ ਬਹੁਤ ਸਾਰੀਆਂ ਅਸਹਿਮਤੀਆਂ ਪੈਦਾ ਹੋ ਰਹੀਆਂ ਸੀ, ਜਿਸ ਦਾ ਕਾਰਨ ਸੀ ਕਿ ਕੋਲੰਬਸ ਨੇ ਧਰਤੀ ਦੇ ਸਾਈਜ਼ ਨੂੰ ਕੈਲਕੂਲੇਸ਼ਨ ਕਰਨ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਸੀ। ਆਓ ਥੋੜਾ ਸਮਝਦੇ ਹਾਂ ਇਸ ਪੁਆਇੰਟ ਨੂੰ। ਕੋਲੰਬਸ ਲਈ ਪਹਿਲਾ ਪੈਰਾਮੀਟਰ ਇਹ ਸੀ ਕਿ ਉਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਸ ਨੂੰ ਯੂਰਪ ਤੋਂ ਏਸ਼ੀਆ ਤੱਕ ਸਮੁੰਦਰ ਵਿੱਚ ਕਿੰਨੀ ਦੂਰ ਤੱਕ ਡਿਸਟੈਂਸ ਟਰੈਵਲ ਕਰਨਾ ਪਵੇਗਾ।
ਅੱਜ ਅਸੀਂ ਜਾਣਦੇ ਹਾਂ ਕਿ ਯੂਰਪ ਅਤੇ ਏਸ਼ੀਆ ਦੇ ਵਿਚਕਾਰ ਅਮਰੀਕਾ ਮੌਜੂਦ ਹੈ, ਪਰ ਕੋਲੰਬਸ ਦੇ ਸਮੇਂ ਇਹ ਗੱਲ ਕਿਸੇ ਨੂੰ ਨਹੀਂ ਪਤਾ ਸੀ। ਪੂਰਾ ਯੂਰਪ ਇਸ ਗੱਲ ਤੋਂ ਅਣਜਾਣ ਸੀ ਕਿ ਅਟਲਾਂਟਿਕ ਸਮੁੰਦਰ ਦੇ ਪਾਰ ਇੱਕ ਹੋਰ ਮਹਾਦੀਪ ਲੁਕਿਆ ਹੋਇਆ ਹੈ।
ਕੋਲੰਬਸ ਨੂੰ ਲੱਗਦਾ ਸੀ ਕਿ ਜੇਕਰ ਉਹ ਯੂਰਪ ਅਤੇ ਏਸ਼ੀਆ ਦੇ ਜੀਓਗ੍ਰਾਫੀਕਲ ਏਰੀਏ ਦਾ ਅੰਦਾਜ਼ਾ ਲਗਾ ਲਵੇ, ਤਾਂ ਉਸ ਨੂੰ ਯੂਰਪ ਅਤੇ ਏਸ਼ੀਆ ਤੱਕ ਦੇ ਸਮੁੰਦਰੀ ਰਸਤੇ ਦਾ ਵੀ ਪਤਾ ਲੱਗ ਸਕਦਾ ਹੈ। ਕੋਲੰਬਸ ਲਈ ਦੂਜਾ ਪੈਰੀਮੀਟਰ ਇਹ ਸੀ ਕਿ ਧਰਤੀ ਦੀ ਕੁੱਲ ਲੰਬਾਈ ਕਿੰਨੀ ਹੈ। ਹਾਲਾਂਕਿ 200 ਈਸਾ ਪੂਰਵ ਇੱਕ ਮੈਥਮੈਟੀਸ਼ੀਅਨ ਦਾ ਐਰੈਟੋਸੈਥਿਨਸ ਨੇ ਸਿਰਫ ਦੋ ਲੱਕੜੀਆਂ ਜੋ ਉਸਨੇ 1 ਕਿਲੋਮੀਟਰ ਦੇ ਆਪਸੀ ਫਰਕ ਨਾਲ ਰੱਖੀਆਂ ਸੀ, ਉਹਨਾਂ ਦੀ ਸ਼ੈਡੋ ਵਿਚਲੇ ਡਿਫਰੈਂਸ ਦੀ ਵਰਤੋਂ ਕਰਕੇ ਇੰਨੀ ਵੱਡੀ ਧਰਤੀ ਦੇ ਘੇਰੇ ਨੂੰ ਅੰਦਾਜ਼ਨ ਬਿਲਕੁਲ ਸਹੀ ਤਰ੍ਹਾਂ ਮਾਪ ਲਿਆ ਸੀ। ਐਰੈਟੋਸੈਥਿਨਸ ਨੇ ਆਪਣੀ ਕੈਲਕੂਲੇਸ਼ਨਸ ਦੇ ਵਿੱਚ ਦੱਸਿਆ ਸੀ ਕਿ ਧਰਤੀ ਦੀ ਸਰਕਮਫਰੈਂਸ ਕਰੀਬ 37,500 ਤੋਂ 50,000 ਕਿਲੋਮੀਟਰ ਦਰਮਿਆਨ ਹੋ ਸਕਦੀ ਹੈ। ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਅਸਲ ਵਿੱਚ ਧਰਤੀ ਦੀ ਕੁੱਲ ਸਰਕਮਫਰੈਂਸ 47,075 ਕਿਲੋਮੀਟਰ ਹੈ। ਪਰ ਇੱਕ ਟੋਲਮੀ ਨਾਂ ਦੇ ਮੈਥਮੈਟੀਸ਼ੀਅਨ ਦੀਆਂ ਪੁਰਾਣੇ ਸਮੇਂ ਦੀਆਂ ਯੂਨਿਟਸ ਦੇ ਕਾਰਨ ਕੋਲੰਬਸ ਨੇ ਧਰਤੀ ਦੇ ਸਾਈਜ਼ ਦਾ ਜੋ ਅੰਦਾਜ਼ਾ ਲਗਾਇਆ, ਉਹ ਧਰਤੀ ਦੇ ਰੀਅਲ ਘੇਰੇ ਦਾ ਲਗਭਗ ਇੱਕ ਤਿਹਾਈ ਘੱਟ ਸੀ। ਅਸਲ ਵਿੱਚ ਕੋਲੰਬਸ ਨੇ ਦਾ ਪੇਅਰ ਡੀ ਐਲੀ ਦੀ ਬੁੱਕ ਦੇ ਵਿੱਚੋਂ ਇੱਕ ਥਿਊਰੀ ਬਾਰੇ ਪੜ੍ਹਿਆ ਸੀ ਕਿ 1 ਡਿਗਰੀ ਲੈਟੀਟਿਊਡ ਦੇ ਵਿੱਚ 56.67 ਮੀਲ ਹੁੰਦੇ ਨੇ, ਪਰ ਕੋਲੰਬਸ ਇਸ ਗੱਲ ਤੋਂ ਅਣਜਾਣ ਸੀ ਕਿ ਇਹ ਇੱਕ ਅਰਬੀ ਮੀਲ ਦੇ ਵਿੱਚ ਗਿਣਿਆ ਗਿਆ ਸੀ, ਨਾ ਕਿ ਰੋਮਨ ਮੀਲ ਦੇ ਵਿੱਚ। ਇਸੇ ਗਲਤੀ ਦੇ ਕਾਰਨ ਕੋਲੰਬਸ ਨੇ ਧਰਤੀ ਦੇ ਆਕਾਰ ਦਾ ਅਸਲ ਤੋਂ 25% ਘੱਟ ਅੰਦਾਜ਼ਾ ਲਗਾਇਆ। ਤਾਂ ਕੋਲੰਬਸ ਦੇ ਅੰਦਾਜ਼ੇ ਦੇ ਮੁਤਾਬਕ ਉਸ ਨੂੰ 25-30 ਦਿਨਾਂ ਵਿੱਚ ਧਰਤੀ ਮਿਲ ਜਾਣੀ ਚਾਹੀਦੀ ਸੀ। ਕਿਵੇਂ ਨਾ ਕਿਵੇਂ ਕੋਲੰਬਸ ਨੇ ਆਪਣੇ ਸਾਥੀਆਂ ਦੇ ਵਿੱਚ ਸਟੇਬਿਲਿਟੀ ਨੂੰ ਬਣਾਈ ਰੱਖਿਆ। ਉਹ ਦੋ ਲੌਗ ਬੁੱਕਸ ਦਾ ਇਸਤੇਮਾਲ ਕਰ ਰਿਹਾ ਸੀ, ਇੱਕ ਜਿਸ ਵਿੱਚ ਉਹ ਘੱਟ ਦੂਰੀ ਦਿਖਾ ਰਿਹਾ ਸੀ ਤਾਂ ਕਿ ਉਸਦੇ ਸਾਥੀਆਂ ਨੂੰ ਲੱਗ ਸਕੇ ਕਿ ਉਹ ਘਰੋਂ ਕੋਈ ਬਹੁਤੀ ਦੂਰ ਨਹੀਂ, ਅਤੇ ਦੂਜੀ ਲੌਗਬੁੱਕ ਜਿਸ ਵਿੱਚ ਉਹ ਸਹੀ ਡਿਸਟੈਂਸ ਲਿਖ ਰਿਹਾ ਸੀ ਤਾਂ ਕਿ ਉਸ ਨੂੰ ਖੁਦ ਨੂੰ ਪਤਾ ਲੱਗ ਸਕੇ ਕਿ ਉਹ ਕਿੰਨਾ ਡਿਸਟੈਂਸ ਕਵਰ ਕਰ ਚੁੱਕੇ ਨੇ। ਫਿਰ ਕੁਝ ਦਿਨਾਂ ਬਾਅਦ 7 ਅਕਤੂਬਰ ਨੂੰ ਕੋਲੰਬਸ ਅਤੇ ਉਸਦੀ ਟੀਮ ਨੇ ਹਵਾ ਵਿੱਚ ਵੱਡੇ ਪੰਛੀਆਂ ਦੇ ਝੁੰਡਾਂ ਨੂੰ ਵੇਖਿਆ। ਇਹ ਸੰਕੇਤ ਸੀ ਕਿ ਜ਼ਮੀਨ ਨੇੜੇ ਹੋ ਸਕਦੀ ਹੈ। ਇਸ ਖਬਰ ਨਾਲ ਸਾਰੇ ਜਹਾਜ਼ੀ ਉਤਸ਼ਾਹਿਤ ਹੋ ਗਏ, ਪਰ ਜਦੋਂ 2 ਦਿਨ ਬੀਤ ਜਾਣ ਦੇ ਬਾਅਦ ਵੀ ਧਰਤੀ ਦੇ ਕੋਈ ਆਸਾਰ ਨਾ ਮਿਲੇ, ਤਾਂ ਕੋਲੰਬਸ ਦੇ ਸਾਥੀਆਂ ਨੇ ਉਸ ਨੂੰ ਵਾਰਨਿੰਗ ਦੇ ਦਿੱਤੀ ਕਿ ਜੇਕਰ ਉਸਨੇ ਜਹਾਜ਼ਾਂ ਨੂੰ ਹੁਣ ਵਾਪਸ ਨਾ ਮੋੜਿਆ, ਤਾਂ ਉਸ ਨੂੰ ਉਹ ਜਾਨੋਂ ਮਾਰ ਦੇਣਗੇ। ਕੋਲੰਬਸ ਨੇ ਕਿਵੇਂ ਨਾ ਕਿਵੇਂ ਕਰਕੇ ਆਪਣੇ ਸਾਥੀਆਂ ਨੂੰ ਮਨਾ ਲਿਆ ਤੇ ਕਿਹਾ ਕਿ ਜੇਕਰ 3 ਦਿਨਾਂ ਦੇ ਵਿੱਚ ਉਹਨਾਂ ਨੂੰ ਧਰਤੀ ਨਾ ਮਿਲੀ, ਤਾਂ ਹੁਣ ਉਹ ਵਾਪਸ ਚਲੇ ਜਾਣਗੇ। ਪਰ ਆਖਿਰਕਾਰ 12 ਅਕਤੂਬਰ ਨੂੰ ਪਿੰਟਾ ਦੇ ਉੱਚੇ ਸਤਰ ਤੇ ਖੜੇ ਇੱਕ ਸ਼ਖਸ ਨੇ ਕਿਹਾ ਕਿ ਉਸ ਨੂੰ ਦੂਰ ਇੱਕ ਰੇਤੀਲਾ ਟਿੱਲਾ ਦਿਖਾਈ ਦੇ ਰਿਹਾ ਹੈ। ਪਿੰਟਾ ਦੇ ਕੈਪਟਨ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਅਤੇ ਫੌਰਨ ਇਹ ਖਬਰ ਕੋਲੰਬਸ ਨੂੰ ਦਿੱਤੀ ਅਤੇ ਬਾਅਦ ਵਿੱਚ ਕੋਲੰਬਸ ਨੇ ਦਾਅਵਾ ਕੀਤਾ ਕਿ ਉਸ ਨੂੰ ਕੁਝ ਘੰਟੇ ਪਹਿਲਾਂ ਹੀ ਕੁਝ ਰੌਸ਼ਨੀਆਂ ਟਿਮਟਿਮਾਉਂਦੀਆਂ ਦਿਖਾਈ ਦੇ ਰਹੀਆਂ ਸੀ। ਸ਼ਾਇਦ ਕੋਲੰਬਸ ਨੇ ਇਸ ਗੱਲ ਨੂੰ ਇਸ ਲਈ ਕਿਹਾ ਸੀ ਤਾਂ ਕਿ ਉਹ ਜ਼ਮੀਨ ਨੂੰ ਦੇਖਣ ਵਾਲਾ ਪਹਿਲਾ ਇਨਸਾਨ ਬਣ ਸਕੇ। ਪਹਿਲਾਂ ਜ਼ਮੀਨ ਦੇਖਣ ਵਾਲੇ ਨੂੰ ਫਰਡੀਨੈਂਡ ਅਤੇ ਮਹਾਰਾਣੀ ਇਜ਼ਾਬੇਲਾ ਨੇ ਖਾਸ ਇਨਾਮ ਦੇਣ ਦਾ ਵਾਅਦਾ ਜੋ ਕੀਤਾ ਸੀ। ਆਖਿਰਕਾਰ 70 ਦਿਨਾਂ ਬਾਅਦ 12 ਅਕਤੂਬਰ ਨੂੰ ਜਹਾਜ਼ੀਆਂ ਨੇ ਧਰਤੀ ਧਰਤੀ ਦਾ ਸ਼ੋਰ ਪਾਉਣਾ ਸ਼ੁਰੂ ਕਰ ਦਿੱਤਾ। ਨਵੀਂ ਧਰਤੀ ਤੇ ਪਹਿਲਾ ਪੈਰ ਕੋਲੰਬਸ ਨੇ ਹੀ ਰੱਖਿਆ। ਕੋਲੰਬਸ ਦੀ ਟੋਲੀ ਦਾ ਇਸ ਧਰਤੀ ਉੱਤੇ ਪੈਰ ਪਾਉਂਦਿਆਂ ਹੀ ਧਰਤੀ ਦਾ ਨਕਸ਼ਾ ਬਹੁਤ ਵੱਡਾ ਹੋ ਗਿਆ। ਕੋਲੰਬਸ ਨੇ ਇਸ ਟਾਪੂ ਦਾ ਨਾਮ ਰੱਖਿਆ ਦਾ ਸੈਨ ਸੈਲਵਾਡੋਰ। ਨਕਸ਼ੇ ਵਿੱਚ ਦੇਖੋ, ਅਮਰੀਕਾ ਤੋਂ ਥੋੜਾ ਜਿਹਾ ਅੱਗੇ ਜਿਹੜੇ ਆ ਟਾਪੂ ਦਿਸ ਰਹੇ ਨੇ, ਇਹਨਾਂ ਵਿੱਚੋਂ ਹੀ ਇੱਕ ਹੈ ਦਾ ਸੈਨ ਸੈਲਵਾਡੋਰ, ਇਹ ਟਾਪੂ ਆਪਣੀ ਖੂਬਸੂਰਤੀ ਲਈ ਮਸ਼ਹੂਰ ਹੈ। ਕੋਲੰਬਸ ਨੇ ਇੱਥੋਂ ਦੇ ਮੂਲ ਨਿਵਾਸੀਆਂ ਨੂੰ ਦਾ ਲਾਸ ਇੰਡੀਓਸ ਕਿਹਾ। ਸਪੈਨਿਸ਼ ਲੈਂਗੁਏਜ ਦੇ ਵਿੱਚ ਇਸ ਦਾ ਮਤਲਬ ਹੈ ਦਾ ਇੰਡੀਅਨਸ। ਸਭ ਤੋਂ ਪਹਿਲਾਂ ਉਹ ਲੂਸ਼ੀਅਨ, ਤਿਆਨੋ ਅਤੇ ਅਰਾਵਾਕ ਲੋਕਾਂ ਨਾਲ ਮਿਲਿਆ। ਕੁਝ ਐਰਾਵਾਕਸ ਲੋਕ ਸੋਨੇ ਦੀਆਂ ਬਾਲੀਆਂ ਪਹਿਨਦੇ ਸੀ। ਕੋਲੰਬਸ ਨੇ ਉਹਨਾਂ ਵਿੱਚੋਂ ਕੁਝ ਨੂੰ ਕੈਦ ਕਰ ਲਿਆ ਅਤੇ ਉਹਨਾਂ ਨੂੰ ਕਿਹਾ ਕਿ ਉਹ ਉਸ ਨੂੰ ਦੱਸਣ ਕਿ ਇਹ ਸੋਨਾ ਕਿੱਥੋਂ ਆਉਂਦਾ ਹੈ। ਤਾਂ ਸੈਨ ਸੈਲਵਾਡੋਰ ਤੋਂ ਥੋੜਾ ਅੱਗੇ ਇਹਨਾਂ ਹੀ ਨੇਟਿਵ ਲੋਕਾਂ ਦੀ ਹੈਲਪ ਨਾਲ ਉਸਨੇ ਕਿਊਬਾ ਅਤੇ ਹੈਸਪੈਨੋਲਾ ਨਾਂ ਦੇ ਦੋ ਟਾਪੂਆਂ ਨੂੰ ਐਕਸਪਲੋਰ ਕੀਤਾ। ਅੱਜ ਕੱਲ੍ਹ ਇਹ ਦੋਨੋਂ ਦੇਸ਼ ਮਾਡਰਨ ਕੰਟਰੀਜ਼ ਨੇ। ਕਿਊਬਾ ਸੋਸ਼ਲਿਜ਼ਮ ਦਾ ਸਿੰਬਲ ਹੈ ਅਤੇ ਹੇਤੀ, ਜਿਹੜਾ ਕਿ ਹੈਸਪੈਨੋਲਾ ਤੋਂ ਹੀ ਡਿਵਾਈਡ ਹੋਇਆ, ਉਹ ਸਲੇਵਰੀ ਨੂੰ ਹਰਾ ਕੇ ਆਪਣੀ ਆਇਡੈਂਟੀਟੀ ਬਣਾਉਣ ਵਾਲਾ ਪਹਿਲਾ ਦੇਸ਼। ਕੋਲੰਬਸ ਜਿੱਥੇ ਕਿਤੇ ਵੀ ਜਾਂਦਾ, ਇਹ ਨੇਟਿਵ ਅਮਰੀਕਨਸ ਲੋਕ ਕੋਲੰਬਸ ਦਾ ਭਰਵਾਂ ਸਵਾਗਤ ਕਰਦੇ। ਕੋਲੰਬਸ ਨੂੰ ਇੰਜ ਲੱਗ ਰਿਹਾ ਸੀ ਕਿ ਇਹ ਇੰਡੀਅਨ ਲੋਕ ਨੇ, ਇਸੇ ਲਈ ਕੋਲੰਬਸ ਦੇ ਪਹਿਲੇ ਦਾਅਵੇ ਦੇ ਮੁਤਾਬਕ ਇਹਨਾਂ ਲੋਕਾਂ ਦਾ ਨਾਮ ਰੈੱਡ ਇੰਡੀਅਨਸ ਪੈ ਗਿਆ। ਇਹ ਨਾ ਹੀ ਭਾਰਤ ਸੀ ਅਤੇ ਨਾ ਹੀ ਅੱਜ ਵਾਲਾ ਅਮਰੀਕਾ, ਪਰ ਇਹ ਅਮਰੀਕਾ ਦੇ ਨੇੜੇ ਤੇੜੇ ਜ਼ਰੂਰ ਸੀ। ਇਸੇ ਕਰਕੇ ਅਮਰੀਕਾ ਦੀ ਖੋਜ ਦਾ ਸਿਹਰਾ ਵੀ ਕੋਲੰਬਸ ਦੇ ਸਿਰ ਬੱਝ ਗਿਆ। ਕੋਲੰਬਸ ਨੇ ਉਸ ਸਮੇਂ ਇਸ ਆਈਲੈਂਡ ਨੂੰ ਹੈਸਪੈਨੋਲਾ ਦਾ ਨਾਂ ਦਿੱਤਾ। ਹਾਲਾਂਕਿ 1697 ਵਿੱਚ ਫਰਾਂਸ ਅਤੇ ਸਪੇਨ ਵਿੱਚ ਇੱਕ ਸੰਧੀ ਹੋਣ ਕਰਕੇ ਇਹ ਹੈਸਪੈਨੋਲਾ ਦੋ ਹਿੱਸਿਆਂ ਵਿੱਚ ਡਿਵਾਈਡ ਹੋ ਗਿਆ ਸੀ। ਫਰਾਂਸ ਨੂੰ ਵੈਸਟਰਨ ਪਾਰਟ ਮਿਲਿਆ ਸੀ ਅਤੇ ਸਪੇਨ ਨੂੰ ਈਸਟਰਨ ਪਾਰਟ ਮਿਲਿਆ ਸੀ। ਵੈਸਟਰਨ ਪਾਰਟ ਮਤਲਬ ਕਿ ਹੇਤੀ 1804 ਵਿੱਚ ਫਰਾਂਸ ਤੋਂ ਇੰਡੀਪੈਂਡੈਂਸ ਲੈ ਕੇ ਦੁਨੀਆ ਦਾ ਪਹਿਲਾ ਬਲੈਕ ਰਿਪਬਲਿਕ ਬਣ ਗਿਆ ਅਤੇ ਫਿਰ 1822 ਦੇ ਵਿੱਚ ਈਸਟਰਨ ਪਾਰਟ ਨੂੰ ਵੀ ਆਪਣੇ ਕੰਟਰੋਲ ਹੇਠ ਕਰ ਲਿਆ। ਪਰ ਕਾਫੀ ਲੰਮੇ ਸਮੇਂ ਤੋਂ ਸਪੈਨਿਸ਼ ਕੰਟਰੋਲ ਦੇ ਹੇਠ ਰਹਿ ਰਹੇ ਈਸਟਰਨ ਪਾਰਟ ਦੇ ਲੋਕ ਹੇਤੀ ਦੇ ਕੰਟਰੋਲ ਹੇਠ ਸਰਵਾਈਵ ਨਾ ਕਰ ਸਕੇ, ਇਸੇ ਲਈ ਉਹਨਾਂ ਨੇ ਹੇਤੀ ਤੋਂ ਆਜ਼ਾਦੀ ਦਾ ਐਲਾਨ ਕਰ ਦਿੱਤਾ। ਇਸੇ ਤਰ੍ਹਾਂ ਡੋਮਿਨੀਕਨ ਰਿਪਬਲਿਕ ਦਾ ਜਨਮ ਹੋਇਆ। ਆਪਣੇ ਟੌਪਿਕ ਤੇ ਵਾਪਸ ਆਈਏ ਤਾਂ ਹੈਸਪੈਨੋਲਾ ਦੇ ਮੁਖੀਆ ਨੇ ਕੋਲੰਬਸ ਨੂੰ ਇੱਕ ਮਾਸਕ ਗਿਫਟ ਕੀਤਾ। ਹੁਣ ਕੋਲੰਬਸ ਨੂੰ ਇੰਜ ਲੱਗ ਰਿਹਾ ਸੀ ਕਿ ਜਾਂ ਤਾਂ ਉਹ ਜਾਪਾਨ ਪਹੁੰਚ ਚੁੱਕਿਆ ਹੈ ਜਾਂ ਫਿਰ ਕਿਸੇ ਅਜਿਹੀ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਬਹੁਤ ਸਾਰਾ ਸੋਨਾ ਮੌਜੂਦ ਹੈ। ਕੋਲੰਬਸ ਨੇ ਇੱਥੇ ਇੱਕ ਕਿਲ੍ਹਾ ਬਣਾਇਆ ਜਿਸ ਦਾ ਨਾਮ ਰੱਖਿਆ ਦਾ ਲਾ ਨਵੀਦਾਦ। ਸੋਨੇ ਦੀ ਤਲਾਸ਼ ਨੂੰ ਕੰਟੀਨਿਊ ਰੱਖਣ ਲਈ ਕੋਲੰਬਸ ਆਪਣੇ 39 ਸਾਥੀਆਂ ਨੂੰ ਇੱਥੇ ਇੰਪੋਇੰਟ ਕਰਕੇ 6 ਜਨਵਰੀ 1493 ਨੂੰ ਵਾਪਸ ਸਪੇਨ ਲਈ ਰਵਾਨਾ ਹੋ ਗਿਆ। ਵਾਪਸ ਸਪੇਨ ਆਉਣ ਤੇ ਕੋਲੰਬਸ ਦਾ ਬਹੁਤ ਭਰਵਾਂ ਸਵਾਗਤ ਕੀਤਾ ਗਿਆ, ਕਿਉਂਕਿ ਉਸਨੇ ਦਾਅਵਾ ਜੋ ਕਰ ਦਿੱਤਾ ਸੀ ਕਿ ਉਸਨੇ ਏਸ਼ੀਆ ਪਹੁੰਚਣ ਦਾ ਨਵਾਂ ਰਸਤਾ ਜੋ ਖੋਜ ਲਿਆ ਹੈ। ਸ਼ਾਹੀ ਸਨਮਾਨ ਸਮਾਰੋਹ ਦੇ ਵਿੱਚ ਉਸਨੂੰ ਐਡਮਿਰਲ ਖਿਤਾਬ ਦੇ ਨਾਲ ਨਵਾਜਿਆ ਗਿਆ। ਇਸ ਨਾਲ ਕੋਲੰਬਸ ਹੋਰ ਵੀ ਉਤਸ਼ਾਹਿਤ ਹੋ ਗਿਆ ਅਤੇ ਉਸਨੇ ਆਪਣੀ ਦੂਜੀ ਫੇਰੀ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। 24 ਸਤੰਬਰ 1493 ਨੂੰ ਦਾ Christopher Columbus ਸਪੇਨ ਤੋਂ ਆਪਣੀ ਦੂਜੀ ਯਾਤਰਾ ਤੇ ਰਵਾਨਾ ਹੋਇਆ। ਇਸ ਵਾਰ ਉਹ 17 ਸ਼ਿਪ ਨਾਲ ਲੈ ਕੇ ਗਿਆ, ਜਿਸ ਵਿੱਚ ਲਗਭਗ 1500 ਲੋਕ ਸੀ, ਜਿਨ੍ਹਾਂ ਵਿੱਚ ਸੇਲਰਸ ਅਤੇ ਕਾਰੀਗਰ ਜਿਵੇਂ ਕਿ ਕਾਰਪੈਂਟਰ, ਮੈਟਲ ਵਰਕਰ ਅਤੇ ਕੁਝ ਫਾਰਮਰ ਵੀ ਸ਼ਾਮਿਲ ਸੀ। ਇੱਕ ਫਿਜ਼ੀਸ਼ੀਅਨ, ਇੱਕ ਵਰਲਡ ਮੈਪਰ, ਕੁਝ ਵਕੀਲ, ਮਤਲਬ ਕਿ ਬਹੁਤ ਸਾਰੀਆਂ ਮਹੱਤਵਪੂਰਨ ਹਸਤੀਆਂ ਇਸ ਵਾਰ ਕੋਲੰਬਸ ਦੇ ਨਾਲ ਗਈਆਂ। 22 ਨਵੰਬਰ ਨੂੰ ਕੋਲੰਬਸ ਹੈਸਪੈਨੋਲਾ ਪਹੁੰਚ ਗਿਆ, ਜਿੱਥੇ ਉਸਨੇ ਲਾ ਨਵੀਦਾਦ ਜੋ ਇੱਕ ਕਿਲ੍ਹਾ ਬਣਾਇਆ ਸੀ, ਉਸ ਨੂੰ ਢਹਿ ਢੇਰੀ ਹਾਲਤ ਵਿੱਚ ਦੇਖ ਕੇ ਉਹ ਅਚੰਭਿਤ ਹੋ ਗਿਆ। ਇਹ ਉਹੀ ਥਾਂ ਸੀ ਜਿੱਥੇ ਉਹ ਆਪਣੀ ਪਹਿਲੀ ਯਾਤਰਾ ਦੌਰਾਨ 39 ਸਪੇਨੀਆਂ ਨੂੰ ਛੱਡ ਕੇ ਗਿਆ ਸੀ। ਕਬੀਲੇ ਦੇ ਮੁਖੀ ਨੇ ਦੱਸਿਆ ਕਿ ਉਸਦੇ ਆਦਮੀਆਂ ਦੇ ਵਿਚਕਾਰ ਸੋਨੇ ਨੂੰ ਲੈ ਕੇ ਝਗੜਾ ਹੋਇਆ ਸੀ ਅਤੇ ਉਹਨਾਂ ਨੇ ਕਬੀਲੇ ਦੀਆਂ ਔਰਤਾਂ ਨਾਲ ਵੀ ਬਦਸਲੂਕੀ ਕੀਤੀ, ਜਿਸ ਤੋਂ ਤੰਗ ਆ ਕੇ ਇੱਥੋਂ ਦੇ ਲੋਕਾਂ ਨੇ ਤੁਹਾਡੇ ਕਿਲ੍ਹੇ ਨੂੰ ਅੱਗ ਲਾ ਦਿੱਤੀ, ਜਿਸ ਵਿੱਚ ਸਾਰੇ ਸਪੇਨੀ ਮਾਰੇ ਗਏ। ਫਿਰ ਕੋਲੰਬਸ ਨੇ ਹੈਸਪੈਨੋਲਾ ਦੇ ਪੂਰਬ ਵੱਲ ਇੱਕ ਨਵੀਂ ਸੈਟਲਮੈਂਟ ਸਥਾਪਿਤ ਕੀਤੀ, ਜਿਸ ਦਾ ਨਾਮ ਰੱਖਿਆ ਦ ਲਾ ਇਜ਼ਾਬੇਲਾ। ਇਹ ਡੋਮਿਨੀਕਨ ਰਿਪਬਲਿਕ ਵਿੱਚ ਸਥਿਤ ਸੀ। ਅਪ੍ਰੈਲ ਤੋਂ ਅਗਸਤ ਦੇ ਵਿੱਚ ਕੋਲੰਬਸ ਨੇ ਕਿਊਬਾ ਅਤੇ ਜਮਾਈਕਾ ਨਾਂ ਦੇ ਦੋ ਹੋਰ ਟਾਪੂਆਂ ਦੀ ਖੋਜ ਕੀਤੀ।
ਹਾਲਾਂਕਿ ਜਾਣ ਤੋਂ ਪਹਿਲਾਂ ਕੋਲੰਬਸ ਆਪਣੇ ਆਦਮੀਆਂ ਨੂੰ ਹੁਕਮ ਦੇ ਕੇ ਗਿਆ ਸੀ ਕਿ ਉਹ ਟਾਪੂ ਦੇ ਹਰੇਕ ਕੋਨੇ ਤੱਕ ਸਫ਼ਰ ਕਰਨ ਅਤੇ ਸਾਰੇ ਲੋਕਾਂ ਨੂੰ ਸਪੇਨੀ ਦਬਦਬੇ ਹੇਠ ਲੈ ਕੇ ਆਉਣ। ਪਰ ਕੋਲੰਬਸ ਦੀ ਗੈਰ ਹਾਜ਼ਰੀ ਵਿੱਚ ਸਪੇਨੀ ਸਿਪਾਹੀਆਂ ਨੇ ਸਥਾਨਕ ਲੋਕਾਂ ਨਾਲ ਬਦਸਲੂਕੀ ਕੀਤੀ, ਜਿਸ ਦੇ ਨਤੀਜੇ ਵਜੋਂ ਸਥਾਨਕ ਲੋਕਾਂ ਹੱਥੋਂ ਕਈ ਸਪੇਨੀ ਮਾਰੇ ਗਏ। ਕੋਲੰਬਸ ਦੇ ਵਾਪਸ ਆਉਣ ਤੇ ਹੈਸਪੈਨੋਲਾ ਵਿੱਚ ਐਰਾਵਾਕਸ ਲੋਕਾਂ ਦੇ ਚਾਰ ਪ੍ਰਾਇਮਰੀ ਨੇਤਾ ਸਪੈਨਿਸ਼ ਲੋਕਾਂ ਨੂੰ ਭਜਾਉਣ ਲਈ ਯੁੱਧ ਦੀਆਂ ਤਿਆਰੀਆਂ ਸ਼ੁਰੂ ਕਰ ਰਹੇ ਸਨ, ਪਰ ਉਹ ਕੋਲੰਬਸ ਨੂੰ ਹਰਾ ਨਾ ਸਕੇ। ਕੋਲੰਬਸ ਨੇ ਐਨਕੋਮੇਨਿਡਾ ਨਾਂ ਦੀ ਇੱਕ ਨੀਤੀ ਲਾਗੂ ਕਰ ਦਿੱਤੀ। ਇਹ ਸਪੈਨਿਸ਼ ਲੋਕਾਂ ਵੱਲੋਂ ਵਰਤੀ ਜਾਣ ਵਾਲੀ ਇੱਕ ਅਜਿਹੀ ਪਾਲਿਸੀ ਹੁੰਦੀ ਸੀ ਜਿਸ ਦਾ ਮਤਲਬ ਸੀ ਕਿ ਜੇਕਰ ਕਿਸੇ ਨੇ ਵੀ ਸਪੇਨੀ ਹਕੂਮਤ ਲਈ ਜੰਗ ਲੜੀ ਹੋਵੇ, ਉਹਨਾਂ ਨੂੰ ਇਨਾਮ ਦੇ ਤੌਰ ਤੇ ਸਥਾਨਕ ਗੈਰ ਈਸਾਈ ਲੋਕਾਂ ਤੋਂ ਕੰਮ ਕਰਵਾਉਣ ਦਾ ਅਧਿਕਾਰ ਮਿਲ ਜਾਂਦਾ ਸੀ। ਇੱਥੋਂ ਦੇ ਸਥਾਨਕ ਲੋਕਾਂ ਦੀ ਖਰੀਦ ਵਿੱਚ ਹੋਣ ਲੱਗੀ, ਮਤਲਬ ਕਿ ਇਹ ਸਿਸਟਮ ਸਥਾਨਕ ਲੋਕਾਂ ਦੀ ਗੁਲਾਮੀ ਅਤੇ ਜ਼ੁਲਮ ਵਿੱਚ ਬਦਲ ਗਿਆ। ਕੋਲੰਬਸ ਦੀ ਇਸ ਪਾਲਿਸੀ ਦੇ ਬਾਅਦ ਸਥਾਨਕ ਲੋਕਾਂ ਦੀ ਤਬਾਹੀ ਦੀ ਉਹ ਖੌਫਨਾਕ ਦਾਸਤਾਨ ਸ਼ੁਰੂ ਹੋਈ, ਜਿਸ ਨੂੰ ਕਿ ਅੱਜ ਕੱਲ੍ਹ ਕੁਝ ਲੋਕ ਨੇਟਿਵ ਲੋਕਾਂ ਦੀ ਨਸਲਕੁਸ਼ੀ ਵੀ ਕਹਿੰਦੇ ਨੇ। ਫਰਵਰੀ 1495 ਨੂੰ ਕੋਲੰਬਸ ਨੇ ਤਕਰੀਬਨ 1500 ਐਰਾਵਾਕਸ ਨੂੰ ਗੁਲਾਮ ਬਣਾ ਲਿਆ, ਇਸ ਵਿੱਚੋਂ 500 ਨੂੰ ਸਪੇਨ ਭੇਜਿਆ ਗਿਆ। 1496 ਵਿੱਚ ਕੋਲੰਬਸ ਆਪਣੇ ਭਰਾਵਾਂ ਬਾਰਟੋਲੋਮਿਓ ਅਤੇ ਡਾਈਗੋ ਨੂੰ ਇਸ ਕਬੀਲੇ ਦਾ ਇੰਚਾਰਜ ਬਣਾ ਕੇ ਖੁਦ ਸਪੇਨ ਵਾਪਸ ਆ ਗਿਆ। ਇਸ ਵਾਰ ਕੋਲੰਬਸ ਦਾ ਓਨਾ ਸਵਾਗਤ ਨਾ ਹੋਇਆ ਜਿਸ ਵਾਰ ਪਹਿਲੀ ਫੇਰੀ ਦੀ ਵਾਪਸੀ ਸਮੇਂ ਹੋਇਆ ਸੀ, ਕਿਉਂਕਿ ਕੋਲੰਬਸ ਉੱਤੇ ਸਥਾਨਕ ਲੋਕਾਂ ਦੇ ਕਤਲੇਆਮ, ਗੁਲਾਮ ਬਣਾ ਕੇ ਵੇਚਣ ਅਤੇ ਹੋਰ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਹੋਏ ਸੀ। ਪਰ ਫਿਰ ਵੀ ਸਪੇਨ ਦੇ ਬੈਂਕਰਾਂ ਨੂੰ ਇੱਕ ਪਰਖੇ ਹੋਏ ਮਾਹਿਰ ਅਤੇ ਸਾਹਸੀ ਦੂਤ ਦੀ ਲੋੜ ਸੀ, ਇਸ ਕਰਕੇ ਉਸ ਨੂੰ ਤੀਜੀ ਵਾਰੀ ਫਿਰ ਭੇਜਿਆ ਗਿਆ। ਆਪਣੀ ਤੀਜੀ ਫੇਰੀ ਦੇ ਵਿੱਚ ਕੋਲੰਬਸ ਨੇ ਕਿਹੜੇ-ਕਿਹੜੇ ਟਾਪੂ ਨੂੰ ਐਕਸਪਲੋਰ ਕੀਤਾ, ਕੀ ਕੋਲੰਬਸ ਅਮਰੀਕਾ ਦੀ ਮੇਨਲੈਂਡ ਉੱਤੇ ਪੈਰ ਰੱਖ ਪਾਇਆ ਸੀ ਜਾਂ ਨਹੀਂ, ਇਹਨਾਂ ਸਾਰੀਆਂ ਗੱਲਾਂ ਨੂੰ ਆਪਾਂ ਜਾਣਾਂਗੇ ਨੈਕਸਟ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਣੀ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।